ਲਾਉਂਦੇ ਰਹੇ ਹਾਂ ਅਸੀਂ ਲੋਨ, ਸਾਡੇ ਕੋਲ ਕਾਗਜ਼ ਸਾਰੇ ਪਏ ਨੇ ਲੋਨ ਦੇ, ਮੈਸਾਂ ਦੇ ਜੀ ਸਾਡੇ ਪਾਏ ਹੋਏ ਨੇ, ਆ ਦੇਖੋ ਮੈਸਾਂ ਦੇ ਸਾਡੇ ਟਿਕਟਾਂ ਪਾਏ ਹੋਏ ਨੇ।
ਸਾਹਮਣੇ ਆ ਕੇ ਬੋਲੋ, ਸਾਹਮਣੇ ਆ ਕੇ ਬੋਲੋ ਜੀ ਕੈਮਰੇ ਤੇ। ਆਜੋ ਹੁਣ, ਆਜੋ। ਹਾਂਜੀ
ਨਾ ਮੇਰੇ ਮੁੰਡੇ ਦੇ ਨਾਂ ਕੋਈ ਚੀਜ਼ ਆ, ਉਹ ਨਾਂ ਵੀ ਸਾਡੇ ਨਾਂ ਥੋਂ ਵੀ ਆ ਵੀ ਇੱਧਰਲਾ ਵੀ ਉਹ ਵੀ, ਕੋਈ ਸਾਡੇ ਮੁੰਡੇ ਦੇ ਨਾਂ ਥੋਂ ਨਹੀਂ, ਕੋਈ ਸਾਡੇ ਘਰੋਂ ਭੁੱਕੀ ਨਹੀਂ ਫੜੀ ਗਈ।
ਜੀ। ਹਾਂਜੀ।
ਕੋਈ ਸਾਡੇ ਘਰੋਂ ਜੀ ਡਰਾਈਵਰ ਨੇ ਲਿਆਂਦੀ ਤੇ ਡਰਾਈਵਰ ਫੜਿਆ ਗਿਆ।
ਹਾਂਜੀ।
ਸਾਨੂੰ ਤਾਂ ਆ ਕੇ ਘਰੇ ਸੁਨੇਹਾ ਆ ਗਿਆ ਵੀ ਤੁਹਾਡਾ ਡਰਾਈਵਰ ਫੜਿਆ ਗਿਆ।
ਜੀ।
ਪੁਲਿਸ ਵਾਲੇ ਨੇ ਫੋਨ ਕਰਿਆ, ਪੁਲਿਸ ਵਾਲਿਆਂ ਨੇ ਭਜਾਇਆ।
ਜੀ।
ਅਸੀਂ ਰਾਤ ਦੀ ਸਮਾਂ ਚ ਕੋਈ ਜਾਣਦੇ ਨਹੀਂ ਸੀ ਵੀ ਕੌਣ ਆ, ਕੌਣ ਨਹੀਂ।
ਜੀ।
ਅਸੀਂ ਉਹ ਕਹਿੰਦੇ ਵੀ ਕਿੱਥੇ ਆ ਰਿੰਕੂ? ਰਿੰਕੂ ਉਸ ਟਾਈਮ ਘਰੇ ਹੀ ਤੀ ਜੀ, ਉਹਨਾਂ ਨੇ ਤਲਾਸ਼ੀ ਵੀ ਕੋਈ ਨਹੀਂ ਲਈ, ਸਾਡੇ ਘਰ ਦੀ ਤਲਾਸ਼ੀ ਵੀ ਕੋਈ ਲਈ ਨਹੀਂ। ਅਸੀਂ ਕਿਹਾ ਜੀ ਬੈੱਡ ਫੋਲ ਲਓ, ਘਰ ਫੋਲ ਲਓ, ਜੇ ਸਾਡੇ ਘਰੋਂ ਚਮਚਾ ਨਿਕਲਿਆ ਚਾਹੇ ਸਾਨੂੰ ਵੀ ਲੈ ਚੱਲਿਓ।
ਹੂੰ ਹੂੰ
ਉਹਨਾਂ ਨੇ ਜਦ ਸਾਡੇ ਹੈ ਨਹੀਂ ਸਾਨੂੰ ਕੁਛ ਨਹੀਂ ਕਿਹਾ, ਉਹ ਚਲੇ ਗਏ। ਮੁੰਡਾ ਜੀ ਅਸੀਂ ਫਿਰ ਆਪ ਹਾਜ਼ਰ ਕਰਿਆ, ਸਾਡੇ ਘਰੋਂ ਤਾਂ ਕੁਛ ਨਹੀਂ ਫੜਿਆ ਗਿਆ। ਦੇਖੋ ਜੀ ਸਾਡੇ ਨਾਲ ਬੇਇਨਸਾਫੀ ਹੋਈ ਆ ਬਹੁਤ ਜ਼ਿਆਦਾ। ਆਹ ਬੈਂਕ ਤੋਂ ਮੇਰੇ, ਕਿਹੜੀ ਬੈਂਕ ਆ ਉਹ ਪਰਲੀ, ਐਸਾ ਉਹ ਪਰਲੀ ICS bank ਤੋਂ ਮੇਰਾ ਲੋਨ ਲਿਆ ਹੋਇਆ, ਸਰਕਾਰੀ ਲੋਨ ਲੈ ਕੇ ਮੈਂ ਮਕਾਨ ਪਾਇਆ, ਕਾਗਜ਼ ਪੱਤਰ ਮੇਰੇ ਕੋਲ ਪਏ ਨੇ ਸਾਰੇ।
ਤੇ ਤੁਹਾਡਾ ਲੋਨ ਲੈ ਕੇ ਜਿਹੜਾ ਸੀਗਾ ਘਰ ਪਾਇਆ ਸੀਗਾ ਜਿਹੜਾ ਢਾਇਆ ਹੁਣ,
ਹਾਂਜੀ, ਉਹ ਲੋਨ ਤੇ ਘਰ ਪਾਇਆ ਹੋਇਆ ਜੀ ਸਾਡਾ, ਦੇ ਸਰਕਾਰੀ ਡੈਰੀ ਤੋਂ ਲੋਨ ਪਾਇਆ। ਮੈਸਾਂ ਦੇ ਮੇਰੀਆਂ ਦੇ ਦੇਖ ਲਓ ਪਾਏ ਹੋਏ ਨੇ, ਆਹ ਫੋਟੋ ਖਿੱਚ ਲਓ।
ਇਹ ਜੋ ਮਕਾਨ ਢਾਇਆ ਗਿਆ ਮਾਤਾ ਜੀ, ਇਹ ਜੋ ਮਕਾਨ ਢਾਇਆ ਗਿਆ, ਕੀ ਇਹ ਗੈਰ ਕਾਨੂੰਨੀ ਜਗ੍ਹਾ ਦੇ ਵਿੱਚ ਹੈ ਜੀ, ਸਰਕਾਰੀ
ਜਿਹੜੇ ਤੁਸੀਂ ਗੱਡੀ ਦੀ ਗੱਲ ਕਰਦੇ ਹੋ,
ਇਹ ਗੈਰ ਨਹੀਂ ਜੀ, ਸਾਡੀ ਜਗ੍ਹਾ ਆਪਦੀ, ਜਿਹਨੂੰ ਮਰਜ਼ੀ ਪੁੱਛੋ ਜੀ, ਸਾਡੇ ਮੁਹੱਲੇ ਦੀਆਂ ਉਰੇ ਬਹੂਆਂ ਬੈਠੀਆਂ ਨੇ ਇੱਥੇ, ਜਿਹਨੂੰ ਮਰਜ਼ੀ ਪੁੱਛੋ ਪੂਰੇ ਮੁਹੱਲੇ 'ਚ।
ਜਗ੍ਹਾ ਦੇ ਵਿੱਚ ਬਣਾਇਆ ਗਿਆ? ਅੱਛਾ ਜੀ। ਹਾਂਜੀ। ਹਾਂਜੀ।
ਇਹ ਤਾਂ ਜੀ ਲੈ ਕੇ ਆਇਆ ਗੋਪੀ ਤੋਂ,
ਕਿੰਨਾ ਤੋਂ ਲਿਆ ਜੀ?
ਗੋਪੀ ਤੋਂ ਲੈਤੀ ਆ ਬੇਬੇ।
ਗੋਬਿੰਦ ਲਾ ਕੇ ਬੇਨਜਾਇਜ਼ ਨਹੀਂ ਜੀ, ਸਾਡੀ ਖਰੀਦੀ ਹੋਈ ਜਗ੍ਹਾ, ਗੋਪੀ ਤੋਂ ਜਗ੍ਹਾ ਲਈ ਆ ਅਸੀਂ, ਰਜਿਸਟਰੀ ਸਾਡੇ ਕੋਲ ਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਕੀ ਕਰਦੇ ਹਾਂ ਜੀ, ਸਾਡਾ ਇਨਸਾਫ ਹੋਣਾ ਚਾਹੀਦਾ, ਸਾਡਾ ਨਜਾਇਜ਼ ਢਾਤਾ।
ਜਿਹੜੀ ਗੱਡੀ ਦੀ ਗੱਲ ਕਰਦੇ ਹੋ ਤੁਸੀਂ ਵੀ ਗੱਡੀ ਦਾ ਡਰਾਈਵਰ ਫੜਿਆ ਗਿਆ, ਉਹ ਕੀ ਉਹ ਤੇ ਤੁਸੀਂ ਗੱਡੀ ਲਈ ਸੀ ਕਿਸੇ ਤੋਂ?
ਉਹ ਗੱਡੀ ਜੀ ਗੋਪੀ ਤੋਂ ਲਈ ਤੀ, ਐਫੀਡੇਟ ਬਣੀ ਹੋਈ ਤੀ। ਹਾਂ, ਉਹ ਗੱਡੀ ਦੇ ਐਫੀਡੇਟ ਬਣੀ ਹੋਈ ਤੀ, ਉਹ ਗੱਡੀ ਬਾਹਰ ਨੂੰ ਚੱਲਦੀ ਤੀ।
ਅੱਛਾ ਜੀ।
ਬਾਹਰੋਂ ਹੁਣ ਜੀ ਸਾਨੂੰ ਕੀ ਪਤਾ ਡਰਾਈਵਰ ਕੀ ਲਿਆਉਂਦਾ।
ਗੱਡੀ ਦੀ ਉਹ ਗੋਪੀ ਦੀ ਗੱਡੀ ਸੀ।
ਉਹ ਗੋਪੀ ਦੀ ਉਹ ਗੱਡੀ ਤੀ, ਉਹ ਫੜੀ ਗਈ ਗੱਡੀ, ਉਸ ਜਰੀਏ ਸਾਡੇ ਨਾਲ ਜੀ ਆਹ ਹੋਇਆ।
ਅੱਛਾ, ਤੁਸੀਂ ਉਹ ਗੱਡੀ ਖਰੀਦੀ ਸੀਗੀ, ਉਹ ਗੱਡੀ ਫੜੀ ਗਈ।
ਪੂਰੀ ਵੀ ਨਹੀਂ ਤੀ ਜੀ ਖਰੀਦੀ, ਜਿਵੇਂ ਹੁਣ ਲੋਨ ਤੇ ਦੇ ਦੀ ਐਫੀਡੇਟ ਬਣਿਆ ਹੋਇਆ ਤੀ, ਉਹ ਵੀ ਖਤਮ ਹੋ ਗਿਆ ਤੀ 6 ਮਹੀਨਿਆਂ ਦਾ।
ਹੂੰ ਹੂੰ
ਕੋਈ ਇਹੋ ਜਿਹੀ ਗੱਲ ਨਹੀਂ ਤੀ ਜੀ।
ਤੇ ਉਹ ਗੱਡੀ ਵਿੱਚੋਂ ਕੀ ਫੜਿਆ ਗਿਆ?
ਗੱਡੀ ਪਿੱਛੇ ਕਿਉਂ ਫੜਿਆ ਜੀ? ਡਰਾਈਵਰ ਲਿਆ, ਡਰਾਈਵਰ ਨੇ ਕਹਿਤਾ ਗੱਡੀ ਉਹਦੀ ਆ,
ਨਹੀਂ, ਗੱਡੀ ਦੇ ਵਿੱਚੋਂ ਫੜਿਆ ਗਿਆ ਸੀ ਕੁਛ ਜਿਹੜਾ ਵੀ ਤੁਹਾਡੇ ਤੇ ਕਾਰਵਾਈ ਕਰੀ ਉਹਨਾਂ?
ਉਹ ਫੜਿਆ ਗਿਆ ਜੀ ਡਰਾਈਵਰ ਤੋਂ।
ਅੱਛਾ, ਡਰਾਈਵਰ ਕੋਲ ਕੀ ਭੁੱਕੀ ਸੀਗੀ, ਕੀ
ਹਾਂ, ਸਾਸੀ ਤਾਂ ਹੈ ਨਹੀਂ
ਡਰਾਈਵਰ ਕੌਣ ਸੀ, ਕਿੱਥੋਂ ਦਾ ਸੀਗਾ ਜੀ?
ਸੀਗੀ?
ਮੰਗੇ ਵਾਲ ਦਾ ਤੀ ਜੀ।
ਜਗ੍ਹਾ ਆਪਣੇ ਨਾਲ ਹੀ ਗੋਪੀ ਤੋਂ ਲਈ ਸੀਗੀ।
ਠੀਕ ਹੈ ਜੀ। ਹਾਂ।
ਹੁਣ ਆ ਕਹਿੰਦੇ ਵੀ ਸਰਕਾਰੀ ਜਗ੍ਹਾ 'ਚ ਪਾਈ ਹੋਈ ਆ, ਦੇਖ
ਹਾਂ, ਨਾਲ
ਮੈਂ ਸਾਡੇ ਕੋਲ ਰਜਿਸਟਰੀਆਂ ਨੇ।
ਆ ਖੜਾ ਜੀ, ਇਹਨੇ ਨਾਲ ਲਈ ਹੋਈ ਆ ਜਗ੍ਹਾ ਤੇ,
ਹਾਂਜੀ।
ਪਲਾਟ ਇਹਨਾਂ ਦੇ ਨਾਲ।
ਮੇਰਾ ਵੀ 4 ਵਿਸਵੇ ਦਾ ਨਾਲ ਪਲਾਟ ਆ, ਭਰਾ ਨੂੰ
ਨਾਲ ਇਹਦਾ ਪਲਾਟ
ਠੀਕ ਹੈ।
ਲੈ ਕੇ ਦਿੱਤਾ ਹੈ।
ਆ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਰਕੇਸ਼ ਕੁਮਾਰ।
ਰਕੇਸ਼ ਕੁਮਾਰ।